ਘਰੇ ਅਖੰਡ ਪਾਠ ਕਰਾ ਲਵੇ, ਕਦੇ ਪਾਠੀਆਂ ਨੂੰ ਰੋਟੀ ਨਹੀਂ ਖਵਾਉਂਦੇ, ਉਹ ਵੀ ਲਾਗੀਆਂ ਨੂੰ ਲਾ ਕੇ ਖਵਾਉਂਦੇ ਨੇ, ਤੁਸੀਂ ਖਵਾਈ ਚੱਲੋ। ਫਿਰ ਕਹਿੰਦੇ ਪਾਠ ਵੀ ਕਰਾਇਆ, ਫਲ ਤਾਂ ਮਿਲਿਆ ਨਹੀਂ। ਫਲ ਕਾਹਦੇ ਨਾਲ ਮਿਲਣਾ? ਸੇਵਾ ਨਹੀਂ ਗਹਿਲੀ ਰੇ, ਫਲ ਮੰਗੇ ਪਹਿਲੀ ਰੇ, ਜੇ ਦੁਣੀ ਸੇਵਾ ਨਹੀਂ ਕਰਨੀ ਕੋਈ, ਕਿਉਂਕਿ ਗਿਆਨ ਹੈ ਨਹੀਂ।
ਰਵੈਲੀ ਰੇ।
ਬਿਨਾਂ ਗਿਆਨ ਤੋਂ, ਕਿਉਂਕਿ ਗਿਆਨ ਤਾਂ ਗੁਰੂ ਨੇ ਦੇਣਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਹਾਂ, ਕਹਿੰਦੇ ਜਦੋਂ ਗੁਰੂ ਮਿਲਦਾ ਫਿਰ ਅੰਧੇਰਾ ਦੂਰ ਹੁੰਦਾ ਹੈ।
ਵਿਨਾਸ਼।
ਤੇ ਅੱਜ ਕੀ ਡਰਾਮਾ ਕਰਦੇ ਆ ਅਸੀਂ, ਕੋਈ ਭਾਵ ਨਹੀਂ, ਸ਼ਰਾਬਾਂ ਸਾਡੇ ਘਰੇ ਨੇ, ਪਾਠ ਵੀ ਕਰਾਉਣੇ ਆ, ਐਦਾਂ ਨਹੀਂ ਹੁੰਦਾ ਕੁਝ। ਪੀਪੇ ਦਾ ਜੀਵਨ ਪੜ੍ਹੋ। ਅਸੀਂ ਸਾਰਾ ਸੰਸਾਰ ਨਾਲ ਇਹ ਕਹਿੰਦੇ ਉਹ ਸਾਡਾ ਨਾਂ ਹੋਣਾ ਚਾਹੀਦਾ, ਇਦਾਂ ਕਹਿੰਦੇ ਆ ਸਾਰੇ। ਹਰ ਇੱਕ ਬੰਦਾ ਕਹਿੰਦਾ ਮੇਰਾ ਨਾਂ ਹੋਣਾ ਚਾਹੀਦਾ, ਖਾਨੀ ਅਹੁਦੇ ਨਾਲ ਨਾਂ ਹੋ ਜੂ, ਖਾਨੀ ਮੈਂ ਲੀਡਰ ਬਣ ਜੂ ਤਾਂ ਨਾਂ ਹੋ ਜੂ। ਇਹ ਤਾਂ ਨਾਂ 5-4 ਸਾਲ ਦੇ ਨੇ, ਜਿੱਦੇ ਮਰ ਗਿਆ ਉਦੋਂ ਹੀ ਖਤਮ ਨੇ। ਪਰ ਜਿਹੜੇ ਆਹ ਨਾਮ ਨੇ ਗੁਰੂ ਦੀ ਸੇਵਾ ਤੇ, ਜੇ ਕੋ ਆਪਣੀ ਸੋਭਾ ਲੋੜੈ ਸਾਧ ਸੰਗ ਮੈਂ ਨਹੀਂ ਕਹਿੰਦਾ, ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਆਪਦੇ ਆਪ ਨੂੰ ਨੀਵਾਂ ਕਰਨਾ ਪੈਂਦਾ ਹੈ।
ਇਹ ਹਉਮੈ ਛੋੜ।
ਤੇ ਪੀਪਾ ਗੁਰੂ ਜੀ ਕਹਿੰਦੇ ਜਾ ਕੇ ਘਰੇ ਲੰਗਰ ਬਣਾ ਕੇ ਆਪ ਤਿਆਰ ਕਰਕੇ ਆਪ ਵਰਤਾਉਣਾ, ਆਪ ਭਾਂਡੇ ਮਾਂਜਣੇ ਨੇ। ਤੇ ਪੀਪੇ ਨੇ ਹੋਰ ਸਾਰੇ ਕੰਮ ਛੱਡ ਤੇ ਉਧਰ ਨੂੰ ਹੋ ਲਿਆ, ਵਜ਼ੀਰਾਂ ਨੂੰ ਕਹਿੰਦਾ ਤੁਸੀਂ ਰਾਜ ਸਾਂਭੋ।